ਅਸੀਂ ਖੜੇ ਹਾਂ ਜੀ ਦਾਸਤਾਨ ਸ਼ਹਾਦਤ, ਜਿੱਥੇ ਸਿੰਘਾਂ ਸ਼ਹੀਦਾਂ ਦੀ ਸ਼ਹਾਦਤ ਬਾਰੇ ਨੌਜਵਾਨ ਮੁੰਡਿਆਂ ਨੂੰ, ਕੁੜੀਆਂ ਨੂੰ, ਪੰਜਾਬ ਦੇ ਯੂਥ ਨੂੰ ਉਹਨਾਂ ਦੇ ਇਤਿਹਾਸ ਬਾਰੇ ਦੱਸਿਆ ਜਾਂਦਾ। ਦੱਸਿਆ ਕਿਤਾਬੀ ਭਾਸ਼ਾ ਦੇ ਵਿੱਚ ਨਹੀਂ, ਦੱਸਿਆ ਜਾਂਦਾ ਫੋਟੋਆਂ ਦੇ ਵਿੱਚ। ਇੱਥੇ ਅੰਦਰ ਤੁਸੀਂ ਦੇਖੋਗੇ ਨਾ ਪੁਰਾਣੀਆਂ ਯਾਦਗਾਰਾਂ, ਕਿਵੇਂ ਘੋੜਿਆਂ ਤੇ ਉਹਨਾਂ ਨੇ ਲੜਾਈਆਂ ਲੜੀਆਂ, ਕਿਵੇਂ ਕਿਵੇਂ ਉਹ ਸਾਰੀਆਂ, ਕਿਹੜੇ ਕਿਹੜੇ ਸਿੱਖ ਸ਼ਹੀਦ ਨੇ ਇੱਥੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਆਪਣਾ ਵਿਰਸਾ ਕੀ ਆ, ਆਪਣੀ ਬੋਲੀ, ਕਿੱਤਾ, ਹਰ ਇੱਕ ਚੀਜ਼ ਕੀ ਆ, ਬਾਣੇ ਕੀ ਆ, ਆਪਣੇ ਸਿੱਖੀ ਸਿਧਾਂਤ ਕੀ ਆ ਆਪਣੇ, ਉਹ ਸਾਰੀਆਂ ਚੀਜ਼ਾਂ ਨੂੰ ਇੱਥੇ ਇੱਕ ਫੋਟੋ ਦੇ ਰੂਪ ਵਿੱਚ ਦਿਖਾਇਆ ਗਿਆ। ਆਪਾਂ ਖੜੇ ਆ ਇੱਥੇ ਦਾਸ ਦਾਸਤਾਨੇ ਸ਼ਹਾਦਤ। ਆਹ ਸਮਾਰਕ ਬਣਿਆ ਪੰਜਾਬ ਦੇ ਵਿੱਚ ਆ ਇਹ। ਇਹ ਤੁਸੀਂ ਇਹਦੇ ਵਿੱਚ ਆਉਣ ਵਾਸਤੇ ਹਰ ਬੰਦਾ ਇੱਥੇ ਐਂਟਰੀ ਕਰ ਨਹੀਂ ਸਕਦਾ। ਇੱਕ ਗੱਲ ਜ਼ਰੂਰੀ ਆ, ਸੋਮਵਾਰ ਨੂੰ ਇੱਥੇ ਛੁੱਟੀ ਹੁੰਦੀ ਆ, ਬੰਦ ਹੁੰਦਾ ਚਾ। ਇੱਥੇ ਤੁਸੀਂ ਆਉਣਾ ਤਾਂ ਕਿਸੇ ਹੋਰ ਦਿਨ ਆਉਣਾ ਤੇ ਇੱਕ ਨਾਲ ਆਈਡੀ ਪ੍ਰੂਫ ਲੈ ਕੇ ਆਉਣਾ। ਇੱਕ ਆਈਡੀ ਪ੍ਰੂਫ ਤੇ ਤੁਸੀਂ ਪੰਜ ਜਣੇ ਐਂਟਰ ਕਰ ਸਕਦੇ ਹੋ ਤੇ ਇੱਕ ਸਮੇਂ ਦੇ ਵਿੱਚ ਚਾਲੀ ਟੀਮਾਂ ਐਂਟਰ ਕਰ ਸਕਦੀਆਂ ਆ। ਜਿਵੇਂ ਇੱਥੇ ਲਾਈਨਾਂ ਲੱਗ ਜਾਂਦੀਆਂ ਜਿਹੜੇ ਵਰਕਿੰਗ ਡੇ ਹੁੰਦੇ ਆ। ਅੱਜ ਤਾਂ ਜਿਵੇਂ ਸੋਮਵਾਰ ਆ, ਤੁਹਾਨੂੰ ਇੱਥੇ ਕੁਛ ਨਹੀਂ ਦਿਖਾਈ ਦੇ ਰਿਹਾ, ਸਫਾਈ ਵਗੈਰਾ ਹੋ ਰਹੀ ਆ, ਤੁਸੀਂ ਇੱਧਰ ਦੇਖ ਲਓ ਹਨਾ। ਜਦੋਂ ਹੋਰ ਕਿਸੇ ਕਿਸੇ ਦਿਨ, ਜਿਹੜੇ ਸੋਮਵਾਰ ਤੋਂ ਬਿਨਾਂ ਜਿਹੜੇ ਦਿਨ ਹੁੰਦੇ ਆ, ਉਦੋਂ ਇੱਥੇ ਬਹੁਤ ਲੰਮੀਆਂ ਲੰਮੀਆਂ ਭੀੜਾਂ ਹੁੰਦੀਆਂ, ਸਾਰਾ ਪੰਜਾਬ ਆਉਂਦਾ। ਜਿਹੜੇ ਬਾਹਰਲੇ ਦੇਸ਼ਾਂ 'ਚੋਂ ਲੋਕ ਆਉਂਦੇ ਆ ਨਾ, ਉਹ ਇੱਥੇ ਆਪਦੇ ਜਵਾਕਾਂ ਨੂੰ ਜ਼ਰੂਰ ਲੈ ਕੇ ਆਉਣ, ਉਹਨਾਂ ਨੂੰ ਪਤਾ ਲੱਗੇ ਆਪਣੀ ਬੋਲੀ ਕੀ ਆ, ਆਪਣਾ ਸੱਭਿਆਚਾਰ ਕੀ ਆ, ਆਪਣਾ ਸਿੱਖ ਇਤਿਹਾਸ ਕੀ ਆ। ਆਪਾਂ ਰੀਲਾਂ ਤੇ ਲੱਕ ਹਿਲਾਉਣ ਵਾਲੀ ਕੌਮ ਨਹੀਂ, ਆਪਾਂ ਜਿਹੜੇ ਹੈਗੇ ਆ ਆਪਾਂ ਖੂਨ ਡੋਲਣ ਵਾਲੀ ਕੌਮ ਆ। ਆਹ ਦੇਸ਼ ਭਾਰਤ ਸਿੱਖਾਂ ਨੇ ਆਜ਼ਾਦ ਕਰਾਇਆ, ਤਰਾਨਵੇਂ ਪਰਸੈਂਟ ਸ਼ਹੀਦੀਆਂ ਦੇਣ ਵਾਲੀ ਕੌਮ ਆ ਆਪਣੀ। ਤੇ ਆਪਦੇ ਜਵਾਕਾਂ ਨੂੰ ਇਹਨਾਂ ਚੀਜ਼ਾਂ ਤੇ, ਇਹਨਾਂ ਥਾਵਾਂ ਤੇ ਲੈ ਕੇ ਆਓ ਤਾਂ ਉਹਨਾਂ ਨੂੰ ਪਤਾ ਲੱਗੇ ਵੀ ਐਵੇਂ ਹੌਸਲਾ, ਅਣਖ ਆਪਣੇ ਖੂਨ 'ਚ ਆ। ਆਪਾਂ ਨੂੰ ਬਗਾਵਤੀ ਕੌਮ ਕਿਹਾ ਜਾਂਦਾ ਤੇ ਉਹ ਬਗਾਵਤੀ ਕੌਮ ਇਸੇ ਕਰਕੇ ਕਿਹਾ ਜਾਂਦਾ ਕਿਉਂਕਿ ਆਪਾਂ ਹੁਣ ਤੱਕ ਜ਼ੁਲਮ ਤੇ ਜ਼ਬਰ ਦਾ ਟਾਕਰਾ ਕੀਤਾ, ਆਪਣੀ ਕੌਮ ਨੇ ਟਾਕਰਾ ਕੀਤਾ ਤੇ ਉਹ ਸਾਰਾ ਕੁਝ ਤੁਹਾਨੂੰ ਇੱਥੇ ਦਿਖੂਗਾ। ਇੱਥੇ ਆਪਦੇ ਜਵਾਕਾਂ ਨੂੰ ਲਿਆਓ ਤੇ ਉਹਨਾਂ ਨੂੰ ਦਾਸਤਾਨ ਸ਼ਹਾਦਤ ਸਮਾਰਕ ਦੇ ਵਿੱਚ ਉਹਨਾਂ ਨੂੰ ਹਰ ਚੀਜ਼ ਤੋਂ ਜਾਣੂ ਕਰਵਾਇਆ ਜਾਊਗਾ। ਤੇ ਇੱਥੇ ਲਿਆ ਕੇ ਤੁਹਾਨੂੰ ਜਵਾਕਾਂ ਨੂੰ ਜਿਵੇਂ ਆਪ ਦੱਸਣ ਦੀ ਲੋੜ ਵੀ ਨਹੀਂ, ਉਹ ਆਪ ਦੇਖ ਦੇਖ ਕੇ, ਜਿਵੇਂ ਇੱਕ ਤਾਂ ਹੁੰਦੀ ਨਾ ਕਿਤਾਬੀ ਭਾਸ਼ਾ, ਪੜ੍ਹ ਕੇ ਉਨੀ ਸਮਝ ਨਹੀਂ ਆਉਂਦੀ ਜਿੰਨੀ ਚੀਜ਼ ਅੱਖਾਂ ਨਾਲ ਦੇਖ ਕੇ, ਇੱਕ ਫਿਲਮ ਦੇਖ ਕੇ ਸਮਝ ਆਉਂਦੀ ਹੁੰਦੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਪੰਜਾਬ ਦੇ ਨੌਜਵਾਨਾਂ ਨੂੰ ਸਹੀ ਪਾਸੇ ਲਿਆਂਦਾ ਜਾ ਸਕੇ। ਇਹ ਮੇਨ ਰੋਡ ਦੇ ਉੱਤੇ ਆ।
ਇਹ ਮੇਨ ਰੋਡ ਆ। ਮੇਨ ਰੋਡ ਜਦੋਂ ਆਪਾਂ ਇੱਥੇ ਅ, ਅਨੰਦਪੁਰ ਸਾਹਿਬ ਨੂੰ ਜਾਂਦੇ ਆ ਤਾਂ ਇਹ ਰਸਤੇ ਦੇ ਵਿੱਚ ਆਉਂਦਾ। ਆਪਾਂ ਸਾਰੇ ਆਪਣੇ ਪੰਜਾਂ ਤਖਤਾਂ ਚੋਂ ਇੱਕ ਤਖਤ ਆ ਕੇਸਗੜ੍ਹ ਸਾਹਿਬ।
ਲੁਧਿਆਣੇ ਤੋਂ ਅਨੰਦਪੁਰ ਸਾਹਿਬ ਜਾਂਦੇ ਆ।
ਲੁਧਿਆਣੇ ਤੋਂ ਜਦੋਂ ਆਪਾਂ ਅਨੰਦਪੁਰ ਸਾਹਿਬ ਨੂੰ ਜਾਂਦੇ ਆ ਨਾ, ਤੇ ਇਹ ਰਸਤੇ ਦੇ ਵਿੱਚ ਆਉਂਦੀ ਹੈ ਇਹ ਇਹ ਸਮਾਰਕ, ਤੇ ਜੀਟੀ ਰੋਡ ਦੇ ਉੱਤੇ ਆ। ਤੇ ਨਾਲੇ ਪਹਾੜੀਆਂ ਦੀ ਸੈਰ ਕਰਦਾ ਜਿਹਨੂੰ ਸ਼ੌਂਕ ਆ, ਇੱਥੇ ਪਹਾੜੀਆਂ ਵੀ ਆ। ਠੀਕ ਹੈ ਜੀ, ਧੰਨਵਾਦ। ਜਾਣਕਾਰੀ ਅੱਗੇ ਸ਼ੇਅਰ ਕਰ ਦਿਓ ਜੀ।